ਸਾਨੂੰ ਕੁੱਟਮਾਰ ਕਰਨੀ ਸਟਾਰਟ ਕੀਤੀ ਹੈ। ਬਾਹਰ ਸੇਵਕ ਪ੍ਰਾਰਥਨਾ ਕਰ ਰਹੇ ਸੀ, ਕੁੱਟਮਾਰ ਕਰਨੀ ਸਟਾਰਟ ਕੀਤੀ, ਬਹੁਤ ਤਗੜਾ ਹੱਲਾ ਗੋਲਾ ਹੋਇਆ। ਮੈਂ ਪ੍ਰਾਰਥਨਾ ਰੂਮ ਚੋਂ ਇੱਕਦਮ ਬਾਹਰ ਆਇਆ ਵਾਂ ਤੇ ਮੈਂ ਦੇਖਿਆ ਵੀ ਕੀ ਬਣਦਾ ਪਿਆ, ਕੁੱਟਮਾਰ ਚੱਲਦੀ ਪਈ ਬਹੁਤ ਤਗੜੀ। ਜਿੱਦਾਂ ਹੀ ਮੈਂ ਆਇਆ, ਅਸਲ 'ਚ ਲੱਭਦੇ ਉਹ ਮੈਨੂੰ ਪਏ ਸੀਗੇ, ਜਿੱਦਾਂ ਹੀ ਮੈਂ ਆਇਆ ਉਹਨਾਂ ਮੇਰੇ ਤੇ ਵੀ ਅਟੈਕ ਕੀਤਾ ਬਹੁਤ ਜ਼ਬਰਦਸਤ।
ਚਾਰ ਜਣਿਆਂ ਨੂੰ ਜਿਹੜੀਆਂ ਸੱਟਾਂ ਲੱਗੀਆਂ, ਉਹਨਾਂ ਦਾ ਮੈਡੀਕਲ ਕਰਕੇ ਸਾਰਾ ਕੁਝ ਰਿਪੋਰਟ ਅਸੀਂ ਉਹਨਾਂ ਦੇ ਟੇਬਲ ਤੇ ਰੱਖਤੀ, ਪਰ ਇਨਸਾਫ ਨਹੀਂ ਮਿਲਿਆ।
ਕੀਤਾ ਸੇਵਕਾਂ ਨੂੰ ਵੀ, ਔਰ ਨਾਲ ਹੀ ਮੈਂ ਖੁਦਾਵੰਦ ਦੇ ਕਲਾਮ ਨੂੰ ਦੇਖ ਰਿਹਾ ਸੀ ਔਰ ਉਹਨਾਂ ਨੇ ਪਵਿੱਤਰ ਸ਼ਾਸਤਰ ਦੀ ਬਹੁਤ ਬੇਅਦਬੀ ਕੀਤੀ ਔਰ ਬਹੁਤ ਸਾਰੇ ਅਪਸ਼ਬਦ ਵੀ ਬੋਲੇ।
ਸਾਨੂੰ ਅੱਜ ਡੀਐਸਪੀ ਸਾਹਿਬ ਨੇ ਬਿਆਸ ਥਾਣੇ ਦੇ ਵਿੱਚ ਤਕਰੀਬਨ 2 ਘੰਟੇ ਤੋਂ ਪਲੱਸ ਸਾਨੂੰ ਉੱਥੇ ਬਿਠਾ ਛੱਡਿਆ ਔਰ ਸਾਡੀ ਖੱਜਲ ਖਰਾਬੀ ਉਹਨਾਂ ਨੇ ਕੀਤੀ ਆ। ਔਰ ਮੈਂ ਸਮੁੱਚੇ ਮਸੀਹ ਭਾਈਚਾਰੇ ਨੂੰ ਅਪੀਲ ਕਰਨੀ ਚਾਹੁੰਦਾ।
ਅਸੀਂ ਲਗਭਗ ਬਿਆਸ ਥਾਣੇ 'ਚ 2 ਪਲੱਸ ਘੰਟੇ ਉੱਥੇ ਬੈਠੇ ਰਹੇ ਹਾਂ। ਸਾਨੂੰ ਕੁਝ ਵੀ ਨਿਆਂ ਨਹੀਂ ਦਿੱਤਾ ਔਰ ਸਾਨੂੰ ਰੱਜ ਕੇ ਖਰਾਬ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ ਵੀ। ਸਾਡੇ ਕੁਝ ਕੌਮ ਦੇ ਲੋਕ, ਕੌਮ ਦੇ ਗੱਦਾਰ, ਜਿਨ੍ਹਾਂ ਨੇ ਪ੍ਰਸ਼ਾਸਨ ਨੂੰ ਵੀ ਚੱਕਰਾਂ 'ਚ ਪਾ ਛੱਡਿਆ। ਮੈਂ ਸਾਰੇ ਆਪਣੀ ਕੌਮ ਨੂੰ, ਮੇਰੇ ਵੀਰ ਔਰ ਵੀ ਸਭ ਜੋ ਦੇਸ਼ਾਂ ਵਿਦੇਸ਼ਾਂ 'ਚ ਹਰ ਜਗ੍ਹਾ ਤੇ ਬੈਠੇ ਆ, ਗਲਤ ਕੀਤਾ ਗਿਆ, ਬੇਅਦਬੀ ਕੀਤੀ ਗਈ ਭਵਨ ਦੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਇਸ ਰੱਬ ਦੇ ਕੰਮ ਦੇ ਲਈ ਮੇਰੇ ਨਾਲ ਖਲੋਤਾ ਜਾਵੇ ਔਰ ਮੈਨੂੰ ਇਨਸਾਫ ਦਵਾਇਆ ਜਾਵੇ।
ਹਾਲੇਲੂਇਆ! ਹਾਲੇਲੂਇਆ!
ਮੇਰੇ ਪ੍ਰਿਯੋ, ਮੈਂ ਦਾਸ ਪਾਸਟਰ ਮੰਗਲ ਭੱਟੀ ਰਈਏ ਦੇ ਅੰਦਰ ਖੁਦਾ ਦੀ ਸੇਵਾ ਕਰ ਰਿਹਾ। ਪਿਛਲੇ ਕੁਝ ਦਿਨਾਂ ਤੋਂ ਸ਼ਨੀਵਾਰ ਨੂੰ 17 ਤਰੀਕ ਨੂੰ ਇਸ ਦਰਬਾਰ ਦੇ ਵਿੱਚ ਪਰਮੇਸ਼ਰ ਦੇ ਪਵਿੱਤਰ ਭਵਨ 'ਚ ਫਾਸਟਿੰਗ ਪ੍ਰਾਰਥਨਾ ਸੀ। ਸ਼ਰਾਰਤੀ ਅਨਸਰ ਆਏ, ਜਿਨ੍ਹਾਂ ਨੇ ਕੁਝ ਵੀ ਪੁੱਛਿਆ ਨਹੀਂ, ਦੱਸਿਆ ਨਹੀਂ, ਆਉਂਦਿਆਂ ਹੀ ਚਰਚ ਦੇ ਵਿੱਚ ਸਾਨੂੰ ਕੁੱਟਮਾਰ ਕਰਨੀ ਸਟਾਰਟ ਕੀਤੀ ਹੈ। ਬਾਹਰ ਸੇਵਕ ਪ੍ਰਾਰਥਨਾ ਕਰ ਰਹੇ ਸੀ, ਕੁੱਟਮਾਰ ਕਰਨੀ ਸਟਾਰਟ ਕੀਤੀ, ਬਹੁਤ ਤਗੜਾ ਹੱਲਾ ਗੋਲਾ ਹੋਇਆ। ਮੈਂ ਪ੍ਰਾਰਥਨਾ ਰੂਮ ਚੋਂ ਇੱਕਦਮ ਬਾਹਰ ਆਇਆ ਵਾਂ ਤੇ ਮੈਂ ਦੇਖਿਆ ਵੀ ਕੀ ਬਣਦਾ ਪਿਆ, ਕੁੱਟਮਾਰ ਚੱਲਦੀ ਪਈ ਬਹੁਤ ਤਗੜੀ। ਜਿੱਦਾਂ ਹੀ ਮੈਂ ਆਇਆ, ਅਸਲ 'ਚ ਲੱਭਦੇ ਉਹ ਮੈਨੂੰ ਪਏ ਸੀਗੇ, ਜਿੱਦਾਂ ਹੀ ਮੈਂ ਆਇਆ ਉਹਨਾਂ ਮੇਰੇ ਤੇ ਵੀ ਅਟੈਕ ਕੀਤਾ ਬਹੁਤ ਜ਼ਬਰਦਸਤ। ਜਿੱਦਾਂ ਹੀ ਮੈਂ ਆਪਣੇ ਪ੍ਰਾਰਥਨਾ ਰੂਮ 'ਚ ਭੱਜਣ ਦੀ ਕੋਸ਼ਿਸ਼ ਕੀਤੀ ਆ, ਉਹ ਪ੍ਰੇ ਰੂਮ 'ਚ ਗਏ ਆ, ਉਹਨਾਂ ਨੇ ਉੱਥੇ ਹੀ ਸਾਨੂੰ ਕੱਢਿਆ, ਉੱਥੇ ਮਾਰਨਾ ਸ਼ੁਰੂ ਕੀਤਾ ਸੇਵਕਾਂ ਨੂੰ ਵੀ। ਔਰ ਨਾਲ ਹੀ ਮੈਂ ਖੁਦਾਵੰਦ ਦੇ ਕਲਾਮ ਨੂੰ ਦੇਖ ਰਿਹਾ ਸੀ ਔਰ ਉਹਨਾਂ ਨੇ ਪਵਿੱਤਰ ਸ਼ਾਸਤਰ ਦੀ ਬਹੁਤ ਬੇਅਦਬੀ ਕੀਤੀ ਔਰ ਬਹੁਤ ਸਾਰੇ ਅਪਸ਼ਬਦ ਵੀ ਬੋਲੇ।
ਮੈਂ ਆਪਣੀ ਕੌਮ ਨੂੰ, ਮੈਂ ਆਪਣੇ ਭਰਾਵਾਂ ਨੂੰ, ਅਸੀਂ ਸਭ ਇਕੱਠੇ ਹੀ ਹਾਂ, ਸਭ ਦੁਨੀਆ। ਮੈਂ ਆਪਣੇ ਭਰਾਵਾਂ ਨੂੰ, ਸਭਨਾਂ ਨੂੰ ਇਹ ਅਪੀਲ ਕਰਦਾ ਕਿ ਜੋ ਇਹ ਸਾਡੇ ਨਾਲ ਹੋਇਆ, ਪਰਮੇਸ਼ਵਰ ਦੇ ਪਵਿੱਤਰ ਭਵਨ ਦੀ ਬੇਅਦਬੀ ਕੀਤੀ ਗਈ। ਅਸੀਂ ਇਹਨੂੰ ਲੈ ਕੇ ਕੁਝ ਦਿਨਾਂ ਤੋਂ ਪ੍ਰਸ਼ਾਸਨ ਕੋਲ ਜਾ ਰਹੇ ਸੀ। ਅਸੀਂ ਉਹਨਾਂ ਅੱਗੇ ਅਪੀਲ ਰੱਖੀ, ਲੇਕਿਨ ਸਾਨੂੰ ਟਾਲ ਮਟੋਲ ਕੀਤਾ ਜਾ ਰਿਹਾ ਸੀਗਾ। ਅਸੀਂ ਪਰਮਾਤਮਾ ਅਗਾੜੀ ਪ੍ਰਾਰਥਨਾ ਕੀਤੀ ਕਿ ਖੁਦਾ ਤੂੰ ਕੋਈ ਰਸਤਾ ਕੱਢ। ਔਰ ਕੱਲ੍ਹ ਸਾਡੇ ਵਿੱਚ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਗੌਰਵ ਜੀ ਜਿਹੜੇ ਸਾਡੇ ਕੋਲ ਆਏ, ਉਹਨਾਂ ਨੇ ਸਾਡੀ ਸਾਰ ਲਈ ਔਰ ਉਹਨਾਂ ਨੇ ਸਾਨੂੰ ਬੋਲਿਆ ਕਿ ਹਾਂ, ਆਪਾਂ ਖੜ੍ਹੇ ਹਾਂ ਤੁਹਾਡੇ ਨਾਲ ਪਾਸਟਰ ਜੀ, ਕਿਉਂਕਿ ਅਸੀਂ ਖੁਦਾ ਦੇ ਦਾਸਾਂ ਦੇ ਲਈ ਹੀ ਖੜ੍ਹੇ ਹਾਂ। ਉਹਨਾਂ ਨੇ ਜਾ ਕੇ ਇੱਥੇ ਚੌਂਕੀ ਗੱਲਬਾਤ ਕੀਤੀ ਔਰ ਸਾਨੂੰ ਅੱਜ ਉਹਨਾਂ ਨੇ ਕਿਹਾ ਗਿਆ ਸੀ ਕਿ ਹਾਂ, ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ ਔਰ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਲੇਕਿਨ ਅਸੀਂ ਲਗਭਗ ਬਿਆਸ ਥਾਣੇ 'ਚ 2 ਪਲੱਸ ਘੰਟੇ ਉੱਥੇ ਬੈਠੇ ਰਹੇ ਹਾਂ, ਸਾਨੂੰ ਕੁਝ ਵੀ ਨਿਆਂ ਨਹੀਂ ਦਿੱਤਾ ਔਰ ਸਾਨੂੰ ਰੱਜ ਕੇ ਖਰਾਬ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ ਵੀ। ਲੇਕਿਨ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਜ਼ਰੂਰੀ ਆਪਣੇ ਭੈਣਾਂ ਤੇ ਭਰਾਵਾਂ ਨੂੰ। ਸਾਡੇ ਕੁਝ ਕੌਮ ਦੇ ਲੋਕ, ਕੌਮ ਦੇ ਗੱਦਾਰ, ਜਿਨ੍ਹਾਂ ਨੇ ਪ੍ਰਸ਼ਾਸਨ ਨੂੰ ਵੀ ਚੱਕਰਾਂ 'ਚ ਪਾ ਛੱਡਿਆ, ਉਹ ਐਮਐਲਏ ਸਾਹਿਬ ਦੇ ਪਿੱਠੂ ਨੇ, ਅਸੀਂ ਪਿੱਠੂ ਕਹਿ ਸਕਦੇ ਉਹਨਾਂ ਦੇ ਨਾਂ ਦੇ ਪਿੱਛੇ ਸ਼ਮਸ਼ੇਰ ਮਸੀਹ ਨਹੀਂ ਲਵਾਇਆ ਜਾਂਦਾ, ਸ਼ਮਸ਼ੇਰ ਆ ਜੀ ਉਹ। ਆਮ ਆਦਮੀ ਪਾਰਟੀ ਤੋਂ ਐਮਐਲਏ ਸਾਹਿਬ ਦੇ ਨਾਲ ਰਹਿੰਦੇ ਆ ਉਹ। ਉਹਨਾਂ ਨੇ ਸਾਨੂੰ ਇਨਸਾਫ ਤੱਕ ਜਾਣ ਹੀ ਨਹੀਂ ਦਿੱਤਾ, ਕਾਰਵਾਈ ਹੋਣ ਨਹੀਂ ਦਿੱਤੀ, ਜਦੋਂ ਕਿ ਸਾਨੂੰ ਦੁੱਖ ਇਹ ਚੀਜ਼ ਦਾ ਵਾ ਕਿ ਉਹ ਸਾਡਾ ਹੀ ਭਰਾ, ਲੇਕਿਨ ਸਾਨੂੰ ਉਹਨਾਂ ਪਹੁੰਚਣ ਨਹੀਂ ਦਿੱਤਾ ਕਿ ਵੀ ਸਾਡਾ ਕੋਈ ਨਿਆਂ ਹੋ ਪਾਵੇ। ਤੇ ਮੈਂ ਸਭ ਆਪਣੇ ਭੈਣਾਂ ਭਰਾਵਾਂ, ਆਪਣੇ ਵੀਰਾਂ ਨੂੰ ਸਾਰਿਆਂ ਨੂੰ ਦੱਸਾਂਗਾ ਕਿ ਐਸੇ ਜਿਹੜੇ ਲੋਕ ਹੈਗੇ, ਇਹਨਾਂ ਦਾ ਬਾਈਕਾਟ ਕੀਤਾ ਜਾਣਾ ਚਾਹੀਦਾ ਵਾ, ਕਿਉਂਕਿ ਇਹ ਬਹੁਤ ਖਤਰਨਾਕ ਚੀਜ਼ ਆ। ਲੋਕ ਰੋਜ਼ ਹੀ ਸਾਡੇ ਕੋਲ ਆਉਂਦਾ ਰਿਹਾ ਬੰਦਾ, ਰੋਜ਼, ਸਾਨੂੰ ਪਤਾ ਹੀ ਨਹੀਂ ਕਿ ਸਾਡਾ ਭਰਾ ਵਾ ਉਹ, ਔਰ ਉਹਨੇ ਕੋਈ ਐਕਸ਼ਨ ਨਹੀਂ ਹੋਣ ਦਿੱਤਾ। ਲੇਕਿਨ ਅੱਜ ਸਾਨੂੰ ਐਕਸ਼ਨ ਕਮੇਟੀ ਦੇ ਸਾਡੇ ਚ ਆਏ ਨੇ ਲੂਕਸ ਮਸੀਹ ਜੀ, ਇਹਨਾਂ ਨੇ ਅੱਜ ਬੈਠ ਕੇ ਗੱਲਬਾਤ ਕੀਤੀ ਆ, ਲੇਕਿਨ ਅਜੇ ਵੀ ਸਾਨੂੰ ਕੋਈ ਵੀ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਸਭ ਆਪਣੇ ਮਸੀਹ ਪਰਿਵਾਰ ਲੋਕਾਂ ਨੂੰ, ਮੈਂ ਸਾਰੇ ਆਪਣੀ ਕੌਮ ਨੂੰ, ਮੇਰੇ ਵੀਰ ਔਰ ਵੀ ਸਭ ਜੋ ਦੇਸ਼ਾਂ ਵਿਦੇਸ਼ਾਂ 'ਚ ਹਰ ਜਗ੍ਹਾ ਤੇ ਬੈਠੇ ਆ, ਗਲਤ ਕੀਤਾ ਗਿਆ, ਬੇਅਦਬੀ ਕੀਤੀ ਗਈ ਭਵਨ ਦੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਇਸ ਰੱਬ ਦੇ ਕੰਮ ਦੇ ਲਈ ਮੇਰੇ ਨਾਲ ਖਲੋਤਾ ਜਾਵੇ ਔਰ ਮੈਨੂੰ ਇਨਸਾਫ ਦਵਾਇਆ ਜਾਵੇ, ਤਾਂ ਕਿ ਪਰਮੇਸ਼ਵਰ ਦੇ ਕੰਮ ਨੂੰ ਵੱਡੇ ਲੈਵਲ ਤੇ ਅੰਜਾਮ ਦਿੱਤਾ ਜਾਵੇ। ਇਹ ਦੇਖੋ ਨਾ, ਪਰਮੇਸ਼ਵਰ ਦੇ ਅਸੀਂ ਜੋ ਪ੍ਰੋਗਰਾਮ ਕਰ ਰਹੇ ਸੀ 25 ਨੂੰ, ਇਹਨਾਂ ਚੰਗੇ ਤਰੀਕੇ ਨਾਲ ਬੇਅਦਬੀ ਕੀਤੀ ਖੁਦਾ ਦੇ ਸਰੂਪ ਦੀ ਵੀ, ਇਹਨੂੰ ਕੱਟ ਵੱਢ ਕੀਤੀ ਗਈ ਆ, ਬੇਅਦਬੀ ਕੀਤੀ ਗਈ ਆ। ਮੈਂ ਚਾਹੁੰਦਾ ਵਾਂ ਕਿ ਅਸੀਂ ਸੋਮਵਾਰ ਨੂੰ ਐਸਐਸਪੀ ਦਫ਼ਤਰ ਸਭ ਇਕੱਠੇ ਹੋ ਰਹੇ ਹਾਂ। ਮੈਂ ਚਾਹੁੰਦਾ ਆਪ ਜੀ 12 ਵਜੇ ਸਮੇਤ ਆਪਣੀ ਕਲੀਸਿਆ ਨਾਲ ਆਓ, ਸਾਨੂੰ ਤਾਂ ਕਿ ਇਨਸਾਫ ਲਿਆ ਜਾਵੇ। ਔਰ ਇਹ ਕੰਮ ਪਰਮੇਸ਼ਵਰ ਦਾ ਕੰਮ ਆ, ਕਿਸੇ ਦਾ ਕੋਈ ਕੰਮ ਨਹੀਂ, ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਉਹਨਾਂ ਨਾਲ। ਉਹਨਾਂ ਨੇ ਖੁਦਾ ਦੇ ਪ੍ਰਤੀ ਇਹ ਕੰਮ ਕੀਤਾ ਵਾ। ਮੈਂ ਚਾਹੁੰਦਾ ਵਾਂ ਕਿ ਆਪ ਕਲੀਸਿਆ ਸਮੇਤ ਔਰ ਵੀ ਪਾਸਟਰ ਲੋਕ, ਮੇਰੇ ਦਾਸ ਲੋਕ ਆਉਣ, ਤਾਂ ਕਿ ਇਹਨਾਂ ਨੂੰ ਅੱਛੇ ਤਰੀਕੇ ਨਾਲ ਨੱਥ ਪਾਈ ਜਾਵੇ ਔਰ ਇਹ ਸਭਨਾਂ ਦੇ ਲਈ ਇਹ ਚੀਜ਼ ਖਤਰਨਾਕ ਹੈਗੀ ਆ। ਮੈਂ ਚਾਹੁੰਦਾ ਆਪ ਮੇਰੇ ਨਾਲ ਆਓ, ਮੇਰੀ ਮਦਦ ਕਰੋ, ਤਾਂ ਕਿ ਪਰਮੇਸ਼ਰ ਤੁਹਾਨੂੰ ਔਰ ਵੀ ਆਸ਼ੀਸ਼ ਕਰੇ। ਖੁਦਾ ਦਾ ਕੰਮ ਆ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਸਭ ਨੂੰ ਜੈ ਮਸੀਹ ਕੀ। ਮੇਰਾ ਨਾਮ doctor Lucas Masih, Global Christian Action Committee General Secretary Punjab. ਬੜੀ ਦੁਖਦਾਇਕ ਘਟਨਾ ਆ ਰਈਏ ਦੇ ਵਿੱਚ, ਜੋ ਕਿ ਬੀਤੇ ਸਮੇਂ ਦੇ ਵਿੱਚ ਸਾਡੇ ਪਾਸਟਰ ਨੇ ਮੰਗਲ ਜੀ, ਔਰ ਆਏ ਦਿਨ ਪੰਜਾਬ ਦੇ ਵਿੱਚ ਜਿਹੜੀਆਂ ਇਹ ਗਤੀਵਿਧੀਆਂ ਚੱਲਣ ਡੀਆਂ, ਬਹੁਤ ਮਾੜੀਆਂ ਘਟਨਾਵਾਂ ਹੋ ਰਹੀਆਂ ਔਰ ਇਹੋ ਜਿਹੇ ਪਵਿੱਤਰ ਸਮੇਂ ਦੇ ਵਿੱਚ, ਜਦ ਕਿ ਰੋਜ਼ਿਆਂ ਦਾ ਸਮਾਂ ਚੱਲ ਰਿਹਾ, ਈਸਟਰ ਨਜ਼ਦੀਕ ਆ, ਔਰ ਫਿਰ ਵੀ ਸਾਡੇ ਧਰਮ ਨੂੰ ਟਾਰਗੇਟ ਬਣਾਇਆ ਜਾ ਰਿਹਾ। ਔਰ ਅੱਜ ਦੀ ਜਿਹੜੀ ਘਟਨਾ, ਕੱਲ ਸਾਡੇ ਪ੍ਰਧਾਨ ਜੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਗੌਰਵ ਜੀ ਹੋ ਕੇ ਗਏ ਆ ਇਹਨਾਂ ਕੋਲ, ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਤਾ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ। ਔਰ ਅੱਜ ਜਦ ਅਸੀਂ ਪਹੁੰਚੇ ਆ, ਮੇਰੇ ਨਾਲ ਪੀਟਰ ਜੀ ਪਹੁੰਚੇ, ਅਸੀਂ ਸਾਰੀ ਟੀਮ 2 ਘੰਟੇ ਪੂਰਾ ਡਰਾਮਾ ਥਾਣਾ ਬਿਆਸ ਦੇ ਵਿੱਚ ਡਿਪਟੀ ਸਾਹਿਬ ਦੀ ਹਾਜ਼ਰੀ ਦੇ ਵਿੱਚ 2 ਘੰਟੇ ਸਾਡੇ ਨਾਲ ਡਰਾਮਾ ਹੋਇਆ ਔਰ ਕੋਈ ਉਹਦਾ ਰਿਜ਼ਲਟ ਨਹੀਂ ਨਿਕਲਿਆ। ਸਭ ਅਸੀਂ ਦੇਖ ਰਹੇ ਸੀ, ਪਰ ਸਾਨੂੰ ਵਿਸ਼ਵਾਸ ਆ ਸਾਡੇ ਸ਼ਹਿਰ ਦੇ ਐਸਐਸਪੀ ਸਾਹਿਬ, ਸਾਡੇ ਸ਼ਹਿਰ ਦੇ ਕਮਿਸ਼ਨਰ ਸਾਹਿਬ ਬੜੇ ਸੁਚੱਜੇ ਢੰਗ ਦੇ ਨਾਲ ਸਾਡੇ ਜ਼ਿਲ੍ਹੇ ਨੂੰ ਚਲਾ ਰਹੇ ਨੇ ਔਰ ਅਸੀਂ ਇਹਨਾਂ ਦੀ ਫਰਿਆਦ ਲੈ ਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਸੋਮਵਾਰ 12 ਵਜੇ ਸਾਰੇ ਐਸਐਸਪੀ ਦਫ਼ਤਰ ਦੇ ਵਿੱਚ ਇਕੱਠੇ ਹੋ ਰਹੇ, ਸ਼ਾਂਤਮਈ ਢੰਗ ਦੇ ਨਾਲ ਇਨਸਾਫ ਮੰਗਣ ਦੇ ਲਈ ਅਸੀਂ ਉੱਥੇ ਜਾ ਰਹੇ ਹਾਂ। ਔਰ ਸਭਨਾਂ ਨੂੰ ਬੇਨਤੀ ਆ, ਖਾਸ ਤੌਰ ਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ, ਜਿੱਥੇ ਜਿੱਥੇ ਸਾਡੀ ਆਵਾਜ਼, ਸਾਡਾ ਸੁਨੇਹਾ ਉਹਨਾਂ ਤੱਕ ਪਹੁੰਚੇ, ਸੋਮਵਾਰ 11 ਵਜੇ ਐਸਐਸਪੀ ਅੰਮ੍ਰਿਤਸਰ ਦੇ ਕੋਲ ਪਹੁੰਚਣ। ਸਾਰੇ ਜਣੇ ਇਕੱਠੇ ਹੋ ਕੇ ਆਪਾਂ ਸਾਡੇ ਰੱਬ ਦੇ ਦਾਸ ਪਾਸਟਰ ਨੇ, ਬੱਚੇ ਨੇ, ਪਰਿਵਾਰ ਨੇ, ਇੱਥੇ ਚੰਗਾ ਭਲਾ ਚਰਚ ਚੱਲਦਾ ਸੀਗਾ ਔਰ ਇਹਨੂੰ ਬਰਕਰਾਰ ਰੱਖਣ ਦੇ ਲਈ, ਸੇਵਕਾਈ ਨੂੰ ਬਰਕਰਾਰ ਰੱਖਣ ਦੇ ਲਈ ਔਰ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਔਰ ਜੋ ਸਾਡੇ ਧਰਮ ਸ਼ਾਸਤਰ ਬਾਈਬਲ ਦੇ ਨਾਲ ਬੇਅਦਬੀ ਹੋਈ, ਸਾਡੀਆਂ ਸੰਗਤਾਂ ਦੇ ਨਾਲ, ਭੈਣਾਂ ਦੇ ਨਾਲ ਔਰ ਚਾਰ ਜਣਿਆਂ ਨੂੰ ਜਿਹੜੀਆਂ ਸੱਟਾਂ ਲੱਗੀਆਂ, ਉਹਨਾਂ ਦਾ ਮੈਡੀਕਲ ਕਰਕੇ ਸਾਰਾ ਕੁਝ ਰਿਪੋਰਟ ਅਸੀਂ ਉਹਨਾਂ ਦੇ ਟੇਬਲ ਤੇ ਰੱਖਤੀ, ਪਰ ਇਨਸਾਫ ਨਹੀਂ ਮਿਲਿਆ। ਔਰ ਅਸੀਂ ਫੇਰ ਦੁਬਾਰਾ ਤੋਂ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸੋਮਵਾਰ ਨੂੰ 11 ਵਜੇ ਐਸਐਸਪੀ ਦਫ਼ਤਰ ਅੰਮ੍ਰਿਤਸਰ ਜ਼ਰੂਰ ਪਹੁੰਚੋ। ਸਭ ਨੂੰ ਜੈ ਮਸੀਹ ਕੀ।
ਸਭ ਨੂੰ ਜੈ ਮਸੀਹ ਕੀ। ਮੇਰਾ ਨਾਮ ਪੀਟਰ ਮਸੀਹ ਬਲੰਦਪੁਰ, ਪ੍ਰਧਾਨ ਕ੍ਰਿਸਚੀਅਨ ਅਵੇਅਰਨੈਸ ਲੀਡਰਸ਼ਿਪ। ਜੋ ਪਿਛਲੇ ਦਿਨੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਾਸਟਰ ਮੰਗਲ ਭੱਟੀ ਜੀ ਦੇ ਚਰਚ ਦੇ ਵਿੱਚ, ਜੋ ਕਿ ਬੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਸੀਗੇ, ਆ ਕੇ ਖਲਲ ਪਾਈ ਗਈ ਔਰ ਚਰਚ ਦੀ ਬੇਅਦਬੀ ਕੀਤੀ ਗਈ ਆ। ਮੈਂ ਇਸ ਘਟਨਾ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਆ। ਸਾਨੂੰ ਅੱਜ ਡੀਐਸਪੀ ਸਾਹਿਬ ਨੇ ਬਿਆਸ ਥਾਣੇ ਦੇ ਵਿੱਚ ਤਕਰੀਬਨ 2 ਘੰਟੇ ਤੋਂ ਪਲੱਸ ਸਾਨੂੰ ਉੱਥੇ ਬਿਠਾ ਛੱਡਿਆ ਔਰ ਸਾਡੀ ਖੱਜਲ ਖਰਾਬੀ ਉਹਨਾਂ ਨੇ ਕੀਤੀ ਆ। ਔਰ ਮੈਂ ਸਮੁੱਚੇ ਮਸੀਹ ਭਾਈਚਾਰੇ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਸੋਮਵਾਰ ਠੀਕ 12 ਵਜੇ ਐਸਐਸਪੀ ਦਫ਼ਤਰ ਅੰਮ੍ਰਿਤਸਰ ਵਿਖੇ ਪਹੁੰਚੋ ਔਰ ਅਸੀਂ ਪਾਸਟਰ ਮੰਗਲ ਭੱਟੀ ਜੀ ਨੂੰ ਇਹ ਇਨਸਾਫ ਦਿਵਾਈਏ। ਔਰ ਬਾਕੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਥੇਬੰਦੀਆਂ ਨੂੰ ਕਿ ਆਪਾਂ ਰਲ ਕੇ ਕੋਈ ਵੱਡਾ ਐਕਸ਼ਨ ਉਲੀਕੀਏ, ਤਾਂ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਜੋ ਕਿ ਆਏ ਦਿਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੋ ਸਾਡੇ ਸੇਵਕਾਂ ਦੇ ਉੱਤੇ, ਸਾਡੇ ਪ੍ਰਚਾਰਕਾਂ ਦੇ ਉੱਤੇ ਔਰ ਸਾਡੇ ਚਰਚਾਂ ਦੇ ਉੱਤੇ ਹਮਲਾ ਕਰ ਰਹੇ ਨੇ, ਅਸੀਂ ਉਹਨਾਂ ਦੇ ਉੱਤੇ ਕੋਈ ਵਿਉਂਤਬੰਦੀ ਬਣਾ ਕੇ ਕੋਈ ਪੱਕੀ ਲਗਾਮ ਲਗਾ ਸਕੀਏ। ਸਭ ਨੂੰ ਜੈ ਮਸੀਹ ਕੀ।